ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਤਿਨ ਬੇਦੀਅਨ ਕੀ ਕੁਲ ਬਿਖੈ, ਤਿਨ ਬੇਦੀਅਨ ਕੀ ਕੁਲ ਬਿਖੈ, ਪ੍ਰਗਟੇ ਨਾਨਕ ਰਾਏ, ਪ੍ਰਗਟੇ ਨਾਨਕ ਰਾਏ। ਤਿਨ ਬੇਦੀਅਨ ਕੀ ਕੁਲ ਬਿਖੈ, ਤਿਨ ਬੇਦੀਅਨ ਕੀ ਕੁਲ ਬਿਖੈ। ਸਭ ਸਿੱਖਨ ਕੋ ਸੁਖ ਦਏ, ਸਭ ਸਿੱਖਨ ਕੋ ਸੁਖ ਦਏ, ਜਹ ਤਹ ਭਏ ਸਹਾਇ, ਜਹ ਤਹ ਭਏ ਸਹਾਇ। ਤਿਨ ਬੇਦੀਅਨ ਕੀ ਕੁਲ ਬਿਖੈ, ਤਿਨ ਬੇਦੀਅਨ ਕੀ ਕੁਲ ਬਿਖੈ, ਪ੍ਰਗਟੇ ਨਾਨਕ ਰਾਏ, ਪ੍ਰਗਟੇ ਨਾਨਕ ਰਾਏ। ਤਿਨ ਬੇਦੀਅਨ ਕੀ ਕੁਲ ਬਿਖੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਸਾਰੇ ਜਗਤ ਵਿੱਚ ਗੁਰੂ ਪਰਮੇਸ਼ਰ ਆਪ ਨਰਾਇਣ ਕਲਾ ਧਰ ਜਗ ਮੈਂ ਪਰਵਰਿਓ, ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਵਸ ਮਨਾਇਆ ਜਾ ਰਿਹਾ ਹੈ, ਕੱਤਕ ਦੀ ਪੂਰਨਮਾਸ਼ੀ। ਸੋ ਦਾਸ ਵੱਲੋਂ ਕੁਝ ਬੇਨਤੀਆਂ, ਕੁਝ ਬਚਨ ਨਿਮਰਤਾ ਸਹਿਤ, ਪਿਆਰ ਸਹਿਤ, ਗੰਭੀਰ ਹੋ ਕੇ। ਪਹਿਲੀ ਬੇਨਤੀ ਹੈ ਮੇਰੀ ਉਹਨਾਂ ਪ੍ਰਚਾਰਕਾਂ ਨੂੰ, ਕਥਾਕਾਰ, ਰਾਗੀ, ਕੀਰਤਨੀਏ, ਢਾਡੀ, ਕਵੀਸ਼ਰ, ਸੰਤ, ਜੋ ਵੀ ਗੁਰੂ ਨਾਨਕ ਦੀ ਬਾਣੀ ਨੂੰ ਗਾ ਕੇ, ਦਾਸ ਵੀ ਵਿੱਚ ਆ ਜਾਂਦਾ ਹੈ। ਅਸੀਂ ਗੁਰੂ ਨਾਨਕ ਦੀ ਬਾਣੀ ਨੂੰ ਗਾ ਕੇ, ਗੁਰੂ ਨਾਨਕ ਦੇ ਇਤਿਹਾਸ ਨੂੰ ਗਾ ਗਾ ਕੇ ਅਸੀਂ ਆਪਣੀਆਂ ਕੋਠੀਆਂ ਭਰ ਲਈਆਂ, ਮਹਿਲ ਬਣਾ ਲਏ, ਜ਼ਮੀਨਾਂ ਬਣਾ ਲਈਆਂ, ਆਪਣੇ ਰੁਤਬੇ ਹਾਸਲ ਕਰ ਲਏ, ਵੱਡੇ ਵੱਡੇ ਨਾਮ ਬਣ ਗਏ ਸਾਡੇ।
ਪਰ ਅਸੀਂ ਆਪਣੀ ਜੇ ਡਿਊਟੀ ਸਹੀ ਤਰੀਕੇ ਨਾਲ ਪੂਰੀ ਨਹੀਂ ਕਰਦੇ ਤਾਂ ਪਿਆਰਿਓ, ਸਾਥੋਂ ਇਹ ਜਵਾਬ ਮੰਗੇ ਜਾਣੇ ਨੇ। ਨਾਨਕ ਆਖੈ ਰੇ ਮਨਾ ਸੁਣਿਓ ਸਿੱਖ ਸਹੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਸੱਚੇ ਮਨ ਨਾਲ, ਤਿਆਗ ਦੀ ਬਿਰਤੀ ਨਾਲ, ਧੁਰ ਅੰਦਰੋਂ ਸਾਨੂੰ ਗੁਰੂ ਦੀ ਬਾਣੀ ਦਾ ਸਹੀ ਪ੍ਰਚਾਰ ਪ੍ਰਸਾਰ ਸੰਸਾਰ ਦੇ ਭਲੇ ਵਾਸਤੇ, ਸੰਗਤਾਂ ਦੇ ਭਲੇ ਵਾਸਤੇ, ਇਸ ਮਨੁੱਖਤਾ ਦੇ ਭਲੇ ਵਾਸਤੇ ਸਾਡੀ ਇਹ ਡਿਊਟੀ ਲੱਗੀ ਹੈ ਜਾਂ ਅਸੀਂ ਇਹ ਕੰਮ ਤੇ ਲੱਗ ਗਏ। ਠੀਕ ਹੈ, ਅਸੀਂ ਪੈਸਾ ਵੀ ਕਮਾਉਣਾ ਹੈ, ਆਪਣੀ ਜ਼ਰੂਰਤ ਪੂਰੀ ਕਰਨੀ ਹੈ, ਪਰ ਸਭ ਤੋਂ ਪਹਿਲਾਂ ਸਾਡਾ ਕੰਮ ਹੈ ਗੁਰਬਾਣੀ ਦਾ ਰਸ ਖੁਦ ਲਈਏ, ਖੁਦ ਗੁਰਬਾਣੀ ਨੂੰ ਕਮਾਈਏ, ਗੁਰਬਾਣੀ ਅਨੁਸਾਰ ਜੀਵਨ ਹੋਵੇ ਸਾਡਾ। ਗੁਰੂ ਨਾਨਕ ਜਿਸ ਆਨੰਦ ਨਾਲ, ਜਿਸ ਤਿਆਗ ਨਾਲ, ਜਿਸ ਪਿਆਰ ਨਾਲ, ਜਿਸ ਬੈਰਾਗ ਨਾਲ ਗਾਉਂਦੇ ਸੀ, ਜਿੰਨੀ ਸ਼ਿੱਦਤ ਨਾਲ ਉਹ ਜਾ ਜਾ ਕੇ ਸੰਗਤਾਂ ਦੇ ਦੁੱਖ ਦੂਰ ਕਰਦੇ ਸੀ, ਚਾਨਣ ਵੰਡਦੇ ਸੀ, ਸਾਡੀ ਵੀ ਡਿਊਟੀ ਉਹੀ ਹੈ। ਅਸੀਂ ਗੁਰੂ ਨਾਨਕ ਦੇ ਸਿੱਖ ਹਾਂ। ਸੋ ਸਾਨੂੰ ਉਹ ਸੰਗਤਾਂ ਜਿਹੜੀਆਂ ਦੁੱਖਾਂ ਦੀਆਂ ਮਾਰੀਆਂ ਤੁਹਾਡੇ ਕੋਲੇ ਆਉਂਦੀਆਂ ਨੇ, ਕੋਈ ਪੁੱਛਦਾ ਹੈ ਜੀ ਆਹ ਹੈ, ਆਹ ਹੈ, ਤੇ ਅਸੀਂ ਆਪਣੇ ਹਿੱਤ ਵਾਸਤੇ ਉਹਨਾਂ ਨੂੰ ਹੋਰ ਹੀ ਭੰਬਲ ਭੂਸੇ 'ਚ ਪਾ ਕੇ ਸਹੀ ਗਿਆਨ ਦਿਓ ਉਹਨਾਂ ਨੂੰ, ਸਹੀ ਰਸਤਾ ਦੱਸੋ, ਆਪ ਸਹੀ ਰਸਤੇ ਨੂੰ ਪਹਿਲਾਂ ਅਪਣਾਓ, ਕੁਛ ਆਨੰਦ ਹਾਸਲ ਹੋਵੇ, ਕੁਛ ਅੰਦਰ ਤਿਆਗ ਆਵੇ, ਕੁਛ ਸਮਰਪਣ ਆ ਜਾਵੇ, ਕੁਛ ਪਰਮੇਸ਼ਰ ਦੇ ਉੱਤੇ ਵਿਸ਼ਵਾਸ ਆ ਜਾਵੇ। ਸਾਨੂੰ ਮੰਗਿਆ ਕਰੋ, ਮਹਾਰਾਜ ਆਪਣਾ ਵਿਸ਼ਵਾਸ ਭਰੋਸਾ ਬਖਸ਼ ਦਿਓ, ਤਾਂ ਜਾ ਕੇ ਸਾਡੀ ਬੰਦ ਖਲਾਸੀ ਹੋਏਗੀ। ਸਾਨੂੰ ਸੰਗਤਾਂ ਭਾਂਤ ਭਾਂਤ ਦੇ ਪਦਾਰਥ, ਹਰ ਸੰਸਾਰਕ ਚੀਜ਼ ਸਾਨੂੰ ਸੰਗਤਾਂ ਤੋਂ ਮਿਲਦੀ ਹੈ। ਸੋ ਇਸ ਕਰਕੇ ਜੇ ਅਸੀਂ ਆਪਣੀ ਡਿਊਟੀ ਸਹੀ ਨਹੀਂ ਕੀਤੀ ਤਾਂ ਸਾਡੇ ਤੇ ਇੰਨਾ ਕੁ ਭਾਰ ਚੜ੍ਹ ਜਾਏਗਾ, ਅਸੀਂ ਉਹਦਾ ਲੇਖਾ ਦਿੰਦੇ ਛੁੱਟਣਾ ਨਹੀਂ ਹੈ। ਸੋ ਪਿਆਰਿਓ, ਹੱਥ ਜੋੜ ਕੇ ਬੇਨਤੀ ਹੈ, ਪ੍ਰਚਾਰਕ, ਕੀਰਤਨੀਏ, ਕਥਾਕਾਰ, ਵਿਦਵਾਨ, ਰਾਗੀ, ਢਾਡੀ, ਕਵੀਸ਼ਰ ਤੇ ਸੰਤ। ਸਭ ਤੋਂ ਵੱਡੀ ਡਿਊਟੀ ਹੈ ਸੰਤ ਨੂੰ ਚੌਥਾ ਥੰਮ੍ਹ ਗਿਣਿਆ ਗਿਆ ਧਰਮ ਦਾ।
ਤੇ ਜੇਕਰ ਸੰਤ ਨੂੰ ਵੀ ਲਾਲਚ ਪੈ ਗਿਆ ਵੀ ਸੰਗਤਾਂ ਆਈ ਜਾਣ ਮੇਰੇ ਡੇਰੇ ਤੇ ਤੇ ਮੇਰਾ ਕੰਮ ਚੱਲੀ ਜਾਵੇ, ਨਹੀਂ, ਜਿਹੜਾ ਸੰਤਾਂ ਕੋਲ ਆਉਂਦਾ ਸੰਤ ਉਹਨੂੰ ਉਹਦੀ ਇੱਛਾ ਹੀ ਖਤਮ ਕਰ ਦਿੰਦੇ ਨੇ। ਉਹਨੂੰ ਐਸਾ ਗਿਆਨ, ਐਸਾ ਪਿਆਰ, ਐਸਾ ਸੱਚ ਦ੍ਰਿੜਾਉਂਦੇ ਨੇ ਕਿ ਪਿਆਰਿਆ ਤੂੰ ਦਰ ਦਰ ਨਾ ਭਟਕੀਂ, ਆਪਣੇ ਆਰਾਮ ਨਾਲ ਘਰ 'ਚ ਬਹਿ, ਕਿਰਤ ਕਰ ਤੇ ਨਾਮ ਜਪ। ਬਾਹਲੇ ਬਾਹਲੇ ਚੱਕਰਾਂ 'ਚ ਨਹੀਂ ਪਾਉਂਦੇ। ਦੂਸਰੀ ਮੇਰੀ ਬੇਨਤੀ ਹੈ ਸੰਗਤਾਂ ਨੂੰ, ਜਿਹੜੇ ਗੁਰੂ ਨਾਨਕ ਦੇ ਸਿੱਖ ਕਹਾਉਂਦੇ ਨੇ, ਅਸੀਂ ਗੁਰੂ ਨਾਨਕ ਦੇ ਸਿੱਖ ਹਾਂ। ਪਿਆਰਿਓ, ਗੁਰੂ ਨਾਨਕ ਮਹਾਰਾਜ ਨੇ ਗਰੀਬੀ ਧਾਰਨ ਕੀਤੀ। ਤਿੰਨ ਹਿੱਸੇ ਗਰੀਬੀ ਗੁਰੂ ਨਾਨਕ ਮਹਾਰਾਜ ਲੈ ਗਏ ਪਰਮੇਸ਼ਰ ਤੋਂ। ਉਹ ਗਰੀਬੀ ਮਹਾਰਾਜ ਨੇ ਦਰ ਘਰ ਘਰ ਜਾ ਕੇ, ਦਰ ਦਰ ਜਾ ਕੇ, ਆਪਣੇ ਆਪ ਨੂੰ ਕੁਰਾਹੀਆ ਕਹਾ ਕੇ, ਦੀਵਾਨਾ ਕਹਾ ਕੇ, ਆਪਣੇ ਆਪ ਨੂੰ ਨੀਵਾਂ ਕਹਾ ਕੇ ਮਹਾਰਾਜ ਨੇ ਦਰ ਦਰ ਜਾ ਕੇ ਇਹ ਚਾਨਣ ਵੰਡਿਆ ਸਾਡੇ ਵਾਸਤੇ। ਤੇ ਅਸੀਂ ਗੁਰੂ ਨਾਨਕ ਦੇ ਉੱਤੇ ਟਿਕੇ ਰਹੀਏ, ਗੁਰਬਾਣੀ ਦੇ ਆਧਾਰ 'ਚ ਟਿਕੇ ਰਹੀਏ, ਅਸੀਂ ਸੱਜੇ ਖੱਬੇ ਨਾ ਵੇਖੀਏ ਕਿ ਉਧਰੋਂ ਕੰਮ ਬਣ ਜਾਏਗਾ। ਇਹ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਨੇ। ਗੁਰੂ ਨਾਨਕ ਮਹਾਰਾਜ ਕਹਿੰਦੇ ਦੁੱਖ ਦਾਰੂ ਸੁੱਖ ਰੋਗ ਭਇਆ। ਇਹ ਜਿਹੜੇ ਸਾਡੇ ਦੁੱਖ ਆਉਂਦੇ ਨੇ, ਇਹ ਕਦੇ ਨਾ ਕਦੇ ਸਾਡਾ ਦਾਰੂ ਬਣ ਜਾਣਗੇ, ਸਾਨੂੰ ਆਪਣੇ ਆਪੇ 'ਚ ਲੈ ਜਾਣਗੇ। ਸੁੱਖ ਤਾਂ ਰੋਗ ਹੈਗੇ ਹੀ ਨੇ। ਆਹ ਸੁੱਖਾਂ 'ਚ ਫਿਰ ਨਸ਼ੇ ਖਾਂਦਾ ਹੈ, ਲੜਾਈਆਂ ਝਗੜੇ ਕਰਦਾ ਹੈ, ਜੇਲ੍ਹਾਂ 'ਚ ਜਾਂਦਾ ਹੈ, ਅਦਾਲਤਾਂ 'ਚ ਧੱਕੇ ਖਾਂਦਾ ਫਿਰਦਾ। ਸੋ ਸੰਗਤਾਂ ਦੀ ਇਹ ਜ਼ਿੰਮੇਵਾਰੀ ਹੈ, ਇਹ ਸਾਡਾ ਫਰਜ਼ ਵੀ ਹੈ ਕਿ ਸਹੀ ਪਛਾਣੀਏ। ਜੇ ਕੋਈ ਕਹਿੰਦਾ ਮੈਂ ਸੰਤ ਹਾਂ, ਜਾਂ ਤੁਹਾਨੂੰ ਕੋਈ ਕਹਿੰਦਾ ਕਿ ਉਹ ਸੰਤ ਹੈ, ਉਹਦੇ ਕੋਲ ਜਾਓ, ਤਾਂ ਗੁਰਬਾਣੀ ਦੀ ਕਸੌਟੀ ਲਾ ਕੇ ਦੇਖ ਲਿਓ। ਆਵੈ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ। ਪਖੰਡ ਲਾਲਚ ਇੰਨਾ ਵਰਤ ਚੁੱਕਿਆ ਹੈ, ਉਹ ਅੱਜ ਤੋਂ 600 ਸਾਲ ਪਹਿਲਾਂ ਗੁਰੂ ਨਾਨਕ ਮਹਾਰਾਜ ਕਹਿ ਗਏ ਸੀ, ਹੁਣ ਤਾਂ ਕਿੰਨੇ ਗੁਣਾ ਵੱਧ ਗਿਆ। ਇਹ ਤੋਂ ਚੰਗਾ ਹੈ, ਬਿਹਤਰ ਹੈ ਪਖੰਡੀਆਂ ਦੀ ਸੰਗਤ, ਲਾਲਚੀਆਂ ਦੀ ਸੰਗਤ ਤੋਂ ਚੰਗਾ ਹੈ ਤੁਸੀਂ ਆਰਾਮ ਨਾਲ ਘਰ ਬੈਠੋ। ਗੁਰੂ ਨਾਨਕ ਗੁੱਸਾ ਨਹੀਂ ਕਰਦੇ, ਪਰਮੇਸ਼ਰ ਗੁੱਸਾ ਨਹੀਂ ਕਰਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਪਿਆਰ ਅਭਿਆਸ ਕਰੋ, ਘਰ ਬੈਠੇ ਗੁਰੂ ਘਰ ਜਾਓ, ਸੇਵਾ ਕਰੋ, ਆਪਣੀ ਕਮਾਈ ਸਫਲੀ ਕਰੋ, ਲੰਗਰ ਦੀ ਸੇਵਾ ਕਰੋ, ਤਨ ਨਾਲ ਸੇਵਾ ਕਰੋ, ਮਨ ਨਾਲ ਸੇਵਾ ਕਰੋ, ਧਨ ਨਾਲ ਸੇਵਾ। ਮਨ ਦੀ ਸੇਵਾ ਹੈ ਗੁਰਬਾਣੀ ਦਾ ਪਿਆਰ, ਅਭਿਆਸ, ਨਾਮ ਅਭਿਆਸ, ਸਮਰਪਣ, ਮਨ ਨੂੰ ਗੁਰੂ ਚਰਨਾਂ 'ਚ ਸਮਰਪਣ ਕਰ ਦੇਣਾ। ਤੋ ਇਹ ਕੁਝ ਬੇਨਤੀਆਂ ਨੇ ਜਿਹੜੀਆਂ ਸਾਨੂੰ ਅੱਜ ਦੇ ਦਿਨ ਵੀ ਇਹ ਪਰਪੱਕਤਾ ਕਰ ਲੈਣੀ ਚਾਹੀਦੀ ਹੈ।
ਆਹ ਨਗਰ ਕੀਰਤਨ ਨਿਕਲਦੇ ਨੇ, ਪ੍ਰਭਾਤ ਫੇਰੀਆਂ ਨਿਕਲਦੀਆਂ ਨੇ, ਛੋਟੇ ਬੱਚੇ, ਨੌਜਵਾਨ ਬੱਚੇ, ਬੱਚੀਆਂ, ਬੀਬੀਆਂ, ਭਾਈ, ਇਹ ਪਹਿਲੀਆਂ ਅਵਸਥਾ ਨੇ, ਇਹ ਕਰਨੀਆਂ ਚਾਹੀਦੀਆਂ ਨੇ। ਬੱਚਿਆਂ ਨੂੰ ਇਤਿਹਾਸ ਸੁਣਾਈਏ, ਗੁਰੂ ਘਰਾਂ 'ਚ ਕਥਾ ਹੋਵੇ ਇਤਿਹਾਸ ਦੀ, ਗੁਰੂ ਨਾਨਕ ਦੇ ਇਤਿਹਾਸ ਦੀ ਕਥਾ ਹੋਵੇ ਗੁਰੂ ਘਰਾਂ ਵਿੱਚ। ਜਿਹੜੀਆਂ ਗੁਰੂ ਘਰਾਂ ਦੀਆਂ ਕਮੇਟੀਆਂ ਨੇ, ਪ੍ਰਬੰਧਕ ਨੇ, ਉਹ ਗੁਰੂ ਘਰਾਂ ਵਿੱਚ ਉਹ ਮਰਿਆਦਾ ਕਾਇਮ ਕਰਨ, ਨਾਮ ਅਭਿਆਸ, ਗੁਰੂ ਨਾਨਕ ਦੇ ਜੀਵਨ ਦੀ ਕਥਾ ਚੱਲੇ ਉੱਥੇ, ਗੁਰਬਾਣੀ ਦੀ ਕਥਾ ਚੱਲੇ, ਸੰਗਤਾਂ ਨੂੰ ਰੋਸ਼ਨੀ ਮਿਲੇ, ਪਿਆਰ ਮਿਲੇ। ਬਹੁਤ ਗੁਰੂ ਘਰ ਅਸੀਂ ਐਸੇ ਦੇਖਦੇ ਹਾਂ ਜਿੱਥੇ ਘੰਟਾ ਨਿਤਨੇਮ ਹੁੰਦਾ, ਉਸ ਤੋਂ ਬਾਅਦ ਤਾਲਾ ਲੱਗਿਆ ਹੁੰਦਾ। ਸ਼ਾਮੀਂ ਫੇਰ ਘੰਟਾ ਨਿਤਨੇਮ ਹੁੰਦਾ, ਫੇਰ ਤਾਲਾ ਲੱਗ ਜਾਂਦਾ। ਇਹ ਐਂ ਅਸੀਂ ਲੇਖੇ ਦਿੰਦੇ ਨਹੀਂ ਛੁੱਟਣਾ। ਅਸੀਂ ਗੁਰੂ ਨਾਨਕ ਦਾ ਵੱਡਾ ਦਰਬਾਰ ਹੈ, ਕੱਚ ਪਕਾਈ ਉੱਥੇ ਪਾਏ, ਉੱਥੇ ਕੱਚੇ ਪੱਕੇ ਸਾਰੇ ਪਛਾਣੇ ਜਾਣੇ ਨੇ। ਇਸ ਕਰਕੇ ਪਿਆਰਿਓ, ਗੁਰੂ ਨਾਨਕ ਦੇ ਸਿੱਖ ਹਾਂ। ਗੁਰੂ ਨਾਨਕ ਨੇ ਤਿਆਗ, ਪਿਆਰ, ਸਮਰਪਣ, ਨਿਮਰਤਾ, ਗਰੀਬੀ ਸਿਖਾਈ ਹੈ ਸਾਨੂੰ। ਅਸੀਂ ਇਹ ਗੁਣ ਧਾਰਨ ਕਰੀਏ ਤੇ ਉਸ ਪਰਮੇਸ਼ਰ ਦੇ ਆਨੰਦ 'ਚ, ਉਹਦੇ ਪਿਆਰ ਵਿੱਚ ਐਸਾ ਕੀਰਤਨ ਕਰੀਏ ਜਿਸ ਤਰ੍ਹਾਂ ਗੁਰੂ ਨਾਨਕ ਮਹਾਰਾਜ ਕਰਿਆ ਕਰਦੇ ਸੀ।
ਤੁਧ ਬਾਝ ਪਿਆਰੇ ਕੇ ਰਹਾ, ਤੁਧ ਬਾਝ ਪਿਆਰੇ ਕੇ ਰਹਾ, ਸਾ ਵਡਿਆਈ ਦੇ ਜਿਤ ਨਾਮ ਤੇਰੇ ਲਾਗ ਰਹਾ। ਸਾ ਵਡਿਆਈ ਦੇ ਜਿਤ ਨਾਮ ਤੇਰੇ ਲਾਗ ਰਹਾ। ਤਿਨ ਵੇਦੀਅਨ ਕੀ ਕੁਲ ਬਿਖੈ, ਪ੍ਰਗਟੇ ਨਾਨਕ ਰਾਇ। ਤਿਨ ਵੇਦੀਅਨ ਕੀ ਕੁਲ ਬਿਖੈ।
ਸਾਰੀਆਂ ਸੰਗਤਾਂ ਨੂੰ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਗੁਰੂ ਮਹਾਰਾਜ ਕਿਰਪਾ ਕਰਨ, ਸਾਡੇ ਮਨਾਂ ਅੰਦਰ ਗੁਰਬਾਣੀ ਦਾ ਪ੍ਰਕਾਸ਼ ਕਰਨ, ਰੋਸ਼ਨੀ ਕਰਨ, ਚਾਨਣ ਕਰਨ, ਤਾਂ ਕਿ ਸਾਡਾ ਜੀਵਨ ਆਨੰਦਮਈ ਹੋ ਜਾਵੇ, ਖੁਸ਼ੀਆਂ ਭਰਪੂਰ ਹੋ ਜਾਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।